بسم اللہ الرحمن الرحیم۔ السلام علیکم۔ کی حال اے بادشاہ؟ ٹھیک ٹھاک ہو؟ امید کرنا تسی سارے ٹھیک ٹھاک ہووو گے، خوش ہووو گے، راضی ہووو گے۔ تے اس امید نال اج ਦਾ ਵਲੌਗ ਕਰਨੇ ਆਂ ਸ਼ੁਰੂ। ਵਲੌਗ ਵੇਖਣ ਤੋਂ ਪਹਿਲਾਂ ਮੇਰਾ ਚੈਨਲ Mani pendu vlog subscribe ਜ਼ਰੂਰ ਕਰ ਦਿਓ, ਵੀਡੀਓ ਪੂਰੀ ਵੇਖੋ ਤੇ ਸਕਿਪ ਨਾ ਕਰਿਓ। ਸਭ ਤੋਂ ਪਹਿਲਾਂ ਬਾਦਸ਼ਾਹ ਮੇਰੀ ਤਰਫੋਂ ਸਾਰਿਆਂ ਮੁਸਲਮਾਨਾਂ ਨੂੰ 12 ਰਬੀਉਲ ਅਵਲ ਮੁਬਾਰਕ ਹੋਏ। ਅੱਜ 12 ਰਬੀਉਲ ਅਵਲ ਦਾ ਦਿਨ ਏ। ਬਾਬਾ ਜੀ ਸੁਬਹ ਦਾ ਲੰਗਰ ਖਾ ਰਹੇ ਆਂ, ਵੀਡੀਓ ਨਹੀਂ ਬਣਾਈ ਕਿਉਂਕਿ ਮੋਬਾਈਲ ਦੀ ਬੈਟਰੀ ਵੀ ਹੈ ਨਹੀਂ ਤੇ ਦੂਸਰਾ ਮੈਨੂੰ ਯਾਦ ਵੀ ਨਹੀਂ ਰਿਹਾ। ਪਹਿਲਾ ਚੈਨਲ ਬੰਦ ਹੋ ਗਿਆ, ਉਹ ਹੁੰਦਾ ਤੇ ਸਾਰਿਆਂ ਨਾਲੋਂ ਪਹਿਲਾਂ ਵੀਡੀਓ ਬਣਾਣੀ ਸੀ। ਬਾਕੀ ਸਾਰਿਆਂ ਭਾਈਆਂ ਨੂੰ 12 ਰਬੀਉਲ ਅਵਲ ਦੀ ਮੁਬਾਰਕ ਹੋਏ ਬਹੁਤੀ ਬਹੁਤੀ। ਜਨਾਬ, ਇੱਥੇ ਆਇਆ ਵਾਂ ਵੀਡੀਓ ਸਟਾਰਟ ਕਰਨ। ਇਹ ਕਬਰਸਤਾਨਾਂ ਨੇ ਸਾਡੇ ਮਹੱਲੇ ਦੀਆਂ, ਪਹਾੜ ਮਹੱਲੇ ਦੀਆਂ। ਤੇ ਇੱਥੇ ਤਕਰੀਬਨ ਸਾਰੀਆਂ ਨਹੀਂ ਬੈਠੀਆਂ, ਥੋੜ੍ਹੀਆਂ ਬੈਠੀਆਂ ਨੇ। ਪਹਾੜ ਮਹੱਲੇ ਵਾਲੀਆਂ ਕਬਰਸਤਾਨਾਂ ਨੇ ਵਾਲੀਆਂ। ਤੇ ਆਹ ਟਾਹਲੀ ਦਾ ਦਰਖਤ ਇੱਕ ਡਿੱਗ ਪਿਆ ਜੇ, ਉਹ ਉੱਥੋਂ ਸਿੱਧਾ ਕਬਰਸਤਾਨਾਂ ਦੇ ਉੱਤੇ ਡਿੱਗਾ ਜੇ। ਬਾਕੀ ਸਾਰੇ ਭਾਈ ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਓ। ਇਹ ਨਵਾਂ ਚੈਨਲ ਮੇਰਾ, ਪੁਰਾਣਾ ਚੈਨਲ ਮੇਰਾ ਬੰਦ ਹੋ ਗਿਆ। ਬਾਕੀ ਸਾਰੇ ਭਰਾ ਨਾਲ ਰਹਿਓ, ਵੀਡੀਓ ਪੂਰੀ ਵੇਖਿਓ, ਠੀਕ ਏ ਨਾ? ਇਹ ਚੈੱਕ ਕਰੋ ਬਾਦਸ਼ਾਹੋ, ਇਹ ਟਾਹਲੀ ਦਾ ਦਰਖਤ ਏ, ਇਹ ਡਿੱਗ ਪਿਆ। ਇਹ ਡਿੱਗਿਆ ਕਿਉਂ ਏ? ਇਹਦੇ ਥੱਲੇ ਹੀ ਕਬਰਸਤਾਨ, ਕਬਰਸਤਾਨ ਬਹਿ ਗਈ ਏ ਤੇ ਇਹ ਵੀ ਜਿਹੜਾ ਨਾ ਡਿੰਗਾ ਹੋ ਗਿਆ ਤੇ ਡਿੱਗ ਪਿਆ ਥੱਲੇ। ਇਹ ਸਹੀ ਹੋ ਸਕਦਾ, ਪਰ ਕਰਨਾ ਕਿਸੇ ਵੀ ਨਹੀਂ ਯਾਰ। ਕੱਲ ਸਟੈਂਡ ਆਪਣਾ ਟੁੱਟ ਗਿਆ ਸੀ ਇੱਥੋਂ, ਪਤਾ ਨਹੀਂ ਕਿਉਂ ਟੁੱਟ ਗਿਆ ਸੀ। ਉੱਤੇ ਵਜ਼ਨ ਪਾਉਂਦੇ ਨੇ ਨਾ, ਜਿੱਥੇ ਖਿਲਾੜੀ ਉੱਤੇ ਬਹਿ ਜਾਂਦੇ ਨੇ। ਤੇ ਇਹ ਵੈਲਡ ਕਰਾ ਰਿਹਾ ਜੇ ਬੋਹੜਾਂ ਨੇ। ਇੰਨਾ ਪਾਣੀ ਜ਼ਿੰਦਗੀ ਦੇ ਵਿੱਚ ਨਹੀਂ ਇੱਥੇ ਆਇਆ। ਇਹ ਨੀਂਹ ਨਹੀਂ ਲੱਭਦੀ, ਇਹ ਜਿਹੜੀ ਨੀਂਹ ਏ ਨਾ, ਮਾਸਾ ਨਹੀਂ ਲੱਭਦੀ। ਅਜੇ ਵੀ ਪਾਣੀ ਖਲੋਤਾ ਵੇ ਅੰਦਰ ਅੰਦਰ। ਇਹ ਰਾਸਤਾ ਅਜੇ ਵੀ ਗਿੱਲਾ ਏ। 3 ਦਿਨ ਹੋ ਗਏ ਨੇ ਬਾਰਿਸ਼ ਪਈ ਏ, ਅਜੇ ਵੀ ਰਾਸਤਾ ਗਿੱਲਾ ਏ, ਵੇਖੋ। ਨਾਲ ਹੀ ਸਾਡੇ ਪਿੰਡ ਪਲਾਂਟ ਬਣਿਆ ਵੇ, ਜੋ ਕਿ ਲੁੱਕ ਬਣਾਉਂਦਾ ਏ। ਸੜਕਾਂ ਨਹੀਂ ਬਣਦੀਆਂ, ਸਾਰੀ ਲੁੱਕ ਇੱਥੋਂ ਬਣ ਕੇ ਜਾਂਦੀ ਏ। ਸਾਡੇ ਪਿੰਡ ਬਾਦਸ਼ਾਹੋ ਇਹ ਪਲਾਂਟ ਵਾਲੇ ਨੇ 5 ਸਾਲਾਂ ਦਾ ਠੇਕਾ ਲਿਆ ਵੇ। ਜਿੰਨੀਆਂ ਵੀ ਸੜਕਾਂ ਵੱਡੀਆਂ ਵੱਡੀਆਂ ਬਣਦੀਆਂ ਨੇ ਨਾ, ਸਾਰਾ ਮਾਲ ਇੱਥੋਂ ਜਾਂਦਾ ਵੇ, ਜੋ ਵੀ ਬਜਰੀ, ਸੀਮਟ, ਸੀਮਟ ਤੇ ਨਹੀਂ, ਸੀਮਟ ਵਾਲੀ ਹੋਰ ਕਿਸੇ ਪਾਸੇ ਵੇ। ਜਿੰਨਾ ਵੀ ਲੁੱਕ ਵਾਲੀ ਸੜਕ ਏ ਨਾ, ਇੱਥੋਂ ਮਾਲ ਬਣ ਕੇ ਤੇ ਜਾਂਦਾ ਡੈਂਪਰਾਂ ਦੇ ਵਿੱਚ। ਸਾਰੀ ਰਾਤ ਚੱਲਦਾ ਰਹਿੰਦਾ, ਪਰ ਇੱਕ ਮਹੀਨਾ ਹੋ ਗਿਆ ਬੰਦ ਏ। ਮੇਰੇ ਖਿਆਲ ਨਾਲ ਕੰਮ ਜਿਹੜਾ ਨਾ ਬੰਦ ਹੋਏ ਨੇ ਤਾਂ ਵਾਸਤੇ। ਚੰਗਾ ਵੱਡਾ ਪਲਾਂਟ ਲੱਗਾ ਏ। ਆਹ ਬਜਰੀ ਇੱਥੇ ਵੇ, ਉਹ ਸਾਹਮਣੇ ਪਲਾਂਟ। ਪੂਰੇ ਮਹੀਨੇ ਦੀ ਕਸਰ ਕੱਢਦਾ ਪਿਆ ਅੱਜ ਸੂਰਜ। ਚੈੱਕ ਕਰੋ ਕਿਵੇਂ ਧੁੱਪ ਲੱਗੀ ਏ। 5 ਵੱਜ ਕੇ 17 ਮਿੰਟ ਹੋ ਗਏ ਨੇ ਤੇ ਅਜੇ ਵੀ ਧੁੱਪ ਉਂਝ ਈ। ਲੋ ਜੀ ਬਾਦਸ਼ਾਹ, ਟਾਈਮ ਹੋ ਗਿਆ ਜੇ 5:30 ਵਜੇ ਦਾ ਤੇ ਸਾਡੀ ਵਾਲੀਬਾਲ ਵਾਲੀ ਗਰਾਊਂਡ ਗਿੱਲੀ ਏ ਤੇ ਅਸੀਂ ਖੇਡਣ ਲੱਗੇ ਅੱਜ ਕ੍ਰਿਕਟ। ਹਵੇਲੀ ਆਪਣੀ ਹਵੇਲੀ ਏ, ਇੱਥੇ ਵਿਕਟਾਂ ਲਾਨੇ ਆਂ ਤੇ ਕ੍ਰਿਕਟ ਖੇਡਨੇ ਆਂ। ਇੱਟਾਂ ਚੁੱਕੋ ਯਾਰ। ਉਹ ਇਹ ਘੋੜਾ ਆ ਗਿਆ। ਕਿਉਂ?
<laughs> ਸਹੀ ਪਾਗਲ تے نہیں۔ ਬਾਅਦ ਚ ਨਵੇਂ ਤੇ ਨਵੀਂ ਖਬਰ ਹੁੰਦੀ, ਫੇਸ ਨਹੀਂ ਬੈਨ ਹੋਇਆ। ਫੇਸ ਬੈਨ ਹੋਏ ਤੇ ਪਹਿਲੀ ਵੀਡੀਓ ਤੇ ਕਰ ਛੱਡਣਾ। ਅਸੀਂ ਏਡੀ ਵੱਡੀ ਸੈਲੀਬ੍ਰਿਟੀ ਆਂ ਬਾਈ, ਜਿਹੜਾ ਸਾਡਾ ਫੇਸ ਬੈਨ ਕਰ ਛੱਡਿਆ ਉਹਨਾਂ। ਕੋਈ ਕੌਣ ਆਂਦਾ ਈ? ਬੰਦੇ ਹੋਣ ਦੇ ਬੈਨ ਅੱਜ। ਅੱਲਾ ਨੇ ਚਾਹਿਆ ਨਾ ਤੇ ਬੜੇ ਖੁਸ਼ ਨੇ ਉਂਜ ਸਾਡੇ ਪਿੰਡ ਦੇ ਜੀ ਕਿ ਚੈਨਲ ਬੈਨ ਹੋ ਗਿਆ। ਜਿਹਨੂੰ ਅੱਲਾ ਪਾਕ ਦੇ ਜੀ। ਇੱਟਾਂ ਰੱਖਣੇ ਆ ਜਨਾਬ, ਉਦਾਂ ਦੀ ਬਾਲਟੀ ਟੁੱਟ ਗਈ, ਉਹਨਾਂ ਦੀ ਉਲਾਮਾ ਦਿੰਦੇ ਹਨ ਵੀ ਕਿ ਇੱਥੇ ਨਾ ਖੇਡਣ ਕਰਨ।
ਕੌਣ ਆਂਹਦੀ ਇੱਥੇ ਨਾ ਖੇਡਣ?
ਓਏ ਚਾਚੀ, ਹੋਰ ਲਿਆ ਦੋ। ਲੁਕ ਨਾ ਕਾਹਲੀ ਵੀਡੀਓ ਤੂੰ ਯਾਰ।
ਇੱਕ ਹੋਰ ਲੈ ਆਇਆ ਬਸ।
ਇੱਕ ਲੈ ਆ ਬਸ ਬੜੀ। ਇਹ ਸਹੀ ਏ ਕੰਮ। ਆ ਭੁੱਗ ਓਏ, ਆ ਨੰਬਰ ਲਾ ਸਨ। ਆ ਨੰਬਰ ਲਾ ਹਾਂ ਤੂੰ। ਉਹ ਪਹਿਲੀ ਵਾਟੀ ਉਹਦੀ ਆ ਗਈ ਜੇ ਤੇ ਦੂਸਰੀ ਵਾਟੀ ਏ ਮੇਰੀ, ਤੀਸਰੀ ਤੇਰੀ, ਤੀਸਰੀ ਦਾਦੀ ਦੀ ਤੇ ਚੌਥੀ ਦਾਦੇ ਦੀ, ਪੰਜਵੀਂ ਨਾਨੀ ਦੀ। ਪੰਜਵੀਂ ਤੇਰੀ ਏ। ਚਲੋ ਕੋਈ ਨਹੀਂ, ਦੂਜੀ ਵਾਟੀ ਕੀਪਰ ਵੀ ਜਾਓ ਨਾ। ਪਿਛਾਂਹ ਆਖ ਤੂੰ ਕੀਪਰਿੰਗ ਕੋਲੋਂ ਪਤਾ ਨਹੀਂ ਕਿਉਂ ਡਰਨਾ। ਗੇਂਦਾਂ ਨਾ ਮੰਗੀ ਜਾਈਂ ਹੁਣ। ਚੱਲ ਕਢਾ, ਪਹਿਲੀ ਗੇਂਦ ਕਢਾ, ਕਢਾ। ਓਏ ਹੋਏ ਹੋਏ, ਓਏ, ਇੰਜ ਨਹੀਂ ਆ ਮਾਰੀ ਦੀ। ابو ਹੋਰਾਂ ਨੂੰ ਬਾਦਸ਼ਾਹ ਚੜ੍ਹ ਗਿਆ ਬੁਖਾਰ, ਬਹੁਤ ਜ਼ਿਆਦਾ ਬੁਖਾਰ ਚੜ੍ਹਿਆ ਤੇ ਪੱਠੇ ਵੱਢਣੇ ਨੇ ਮੈਂ। ਤੇ ਪੱਠੇ ਕਿੱਥੋਂ ਵੱਢਣੇ ਨੇ? ਇਹ ਸਾਹਮਣੇ ਚੈੱਕ ਕਰੋ ਪਾਣੀ, ਪਾਣੀ ਦੇ ਵਿੱਚੋਂ ਪੱਠੇ ਵੱਢਣੇ ਨੇ। ਧੁੱਪ ਵੀ ਬਹੁਤ ਜ਼ਿਆਦਾ ਲੱਗੀ ਏ। ਮੋਟਰਸਾਈਕਲ ਮੈਂ ਖਲਾਰ ਲਈ ਜੇ। ਇੱਥੋਂ ਵੱਢਣੇ ਆ ਪੱਠੇ ਤੇ ਫਿਰ ਖੜਨੇ ਆ, ਕਿਉਂਕਿ ਪਾਣੀ ਦੇ ਵਿੱਚ ਵੱਢਣੇ ਪੈਣੇ ਨੇ। ਉੱਤੋਂ ਧੁੱਪ ਵੀ ਲੱਗੀ ਏ, ਪਾਣੀ ਵੀ ਗਰਮ ਏ। ਮੋਬਾਈਲ ਆਪਣਾ ਇੱਥੇ ਰੱਖ ਜੰਨੇ ਆ, ਇਹ ਨਾ ਹੋਏ ਖਰਾਬ ਹੋਈਏ। ਅਗਲੇ ਦਿਨ ਹੀ ਮੈਂ ਸਹੀ ਕਰਾਇਆ ਵੇ। ਤੇ ਛਾਵੇਂ ਰੱਖ ਛੱਡਨੇ ਆ ਮੋਬਾਈਲ ਆਪਣਾ ਇੱਥੇ ਕਿਤੇ। 10 ਤੋਂ 15 ਮਿੰਟਾਂ ਦੇ ਵਿੱਚ ਵਿੱਚ ਪੱਠੇ ਵੱਢ ਕੇ ਤੇ ਫਿਰ ਮਿਲਨੇ ਆ ਤੁਹਾਨੂੰ ਜਨਾਬ।
A few moments later.
ਲੋ ਜੀ ਬਾਦਸ਼ਾਹ, ਅਲਹਮਦੁਲਿਲਾ ਪੱਠੇ ਵੱਢ ਲਏ ਜੇ। ਅੱਲਾ ਦੀ ਕਸਮ ਏ ਬਈ, ਇੰਨੇ ਕੁ ਪੱਠੇ ਵੱਢੇ ਨੇ ਤੇ ਬਹੁਤ ਮੁਸ਼ਕਲ ਵੱਢੇ ਨੇ। ਉਹਦੀ ਵਜ੍ਹਾ ਵਿੱਚ ਪਾਣੀ ਬਹੁਤ ਜ਼ਿਆਦਾ। ਇਹ ਵੇਖੋ ਕੱਪੜਿਆਂ ਦੀ ਹਾਲਤ। ਤੇ ਇਹ ਜੇ ਪੱਠੇ ਆਪਣੇ ਗੱਡੀ ਤੇ ਲੱਦ ਲਏ ਜੇ। ਤੇ ਹੁਣ ਜਿਹੜਾ ਨਾ ਥੋੜ੍ਹੇ ਜਿਹਾ ਆਪਣੀ ਹਵੇਲੀ ਕੋਲ ਜਾ ਕੇ ਵੱਢ ਲੈਣੇ ਆ, ਨੇਰੀ ਚੜ੍ਹੀ ਏ ਤੇ ਘਾਹ ਵੀ ਵੱਢਣਾ ਪੈਣਾ। ਹਾਏ, ਸਾਹ ਚੜ੍ਹ ਗਿਆ। ਪਾਣੀ ਦੇ ਵਿੱਚੋਂ ਕੱਢਣਾ ਬੜੇ ਮੁਸ਼ਕਲ ਨੇ। ਇਹ ਜੇ ਬਾਦਸ਼ਾਹ ਆਪਣੇ ਪੱਠੇ ਮੁਕੰਮਲ ਹੋ ਗਏ ਜੇ। ਇੰਨੇ ਕੁ ਪੱਠੇ ਵੱਢੇ ਨੇ ਦੋ ਥਾਵਾਂ ਚੋਂ। ਪੱਠੇ ਮੁੱਕ ਗਏ ਨੇ ਯਾਰ। ਮੰਜੀ ਅੱਗੇ ਧਰ ਛੱਡਨੇ ਆ, ਕੁੱਕੜੀਆਂ ਜੇ ਨਾ ਖਾ ਛੱਡਦੀਆਂ ਨੇ, ਗੰਦ ਪਾ ਛੱਡਦੀਆਂ ਨੇ।
ایہہ میں بارش والے دن اٹاں رکھیاں ہن تن ایتھے بادشاہو۔ تے کچھ گھٹیا بندے، اک ادھا ای ہوندا وچ، کمنٹ کردے ہن کہ اپنیاں دھرنیاں ہن، اوہناں دی کیوں رکھیاں نیں۔ گل دا پتہ نہ ہوئے تے کمنٹ نہیں کریدا، ٹھیک اے نا؟ بس ویڈیو ویکھ کے کمنٹ کر دینا۔ ایہہ جیہڑیاں اٹاں نیں نا، ایہہ ساڈے اپنے ای نیں۔ ایہہ اودن کہہ رہے ہن کہ زیادہ رکھ لے، ایتھوں دی نہیں لنگھیا جاندا، تے اٹاں رکھ دیو، بعد چ فیر چک کے دھر لاں گے۔ تے تاں واسطے رکھیاں ہن ایتھے، فیر اوتھے دھر دئی دیاں نیں۔ گھروں دوسری واری سالن نہیں لبھدا تے آ کے کمنٹ کر دیندے او، ایہہ جیہڑے غلط کمنٹ کردے نیں۔ ایہہ بادشاہو پٹرول جے تے ایہہ جے رنگ، تقریباً 2 مہینے ہو گئے ہن ایہنوں گھر پیاں تے اج ایہدی سن کدھی جے۔ ڈبہ تے نہیں جے کھلا میرے کول، میں توڑ ای لیا جے۔ ایہہ رنگ جے ڈبے دے وچ، حالت ویکھو ڈبے دی کی ہو گئی۔ تے آہ پٹرول لے کے آیا میں 100 دا، ایہدے نال ہو ای جائے گا انشاءاللہ۔ رنگ کرنے آں تے بعد چ جیہڑا نا ایہنوں سٹ چھڈاں گے، کیونکہ ڈبہ خراب ہو گیا۔ ایہہ سامنے اک منجی پئی جے، جیہڑی رنگ کرنی اے، تے دو منجیاں اوہ پئیاں جے۔ ایہہ تنے رنگ کرنیاں نیں۔ رنگ اپنا گھل گیا جے۔ ہن منجی دے اتے جا کے جیہڑا نا رنگ کرنے آں۔ کیا بات ہے جی، کیا ہی بات ہے۔ ایہہ کم سی اج ضروری۔ او جی جناب، میں رنگ کرنا ہاں پیا، تناں منجیاں نوں رنگ ہو گیا سی تے بارش آ گئی جے اینی تیز، اینی زیادہ گرمی سی تے اچانک ای بارش آ گئی جے، ساریاں منجیاں باہر ای پئیاں جے۔ میں چیک کیتا، اونج خراب تے نہیں ہویا، باقی اونج ویکھو کی بندا، بارش توں بعد چیک کراں گے۔ تناں منجیاں نوں رنگ ہو گیا سی، ایہہ رنگ ودھ گیا سی جی تے ایہہ ایتھے رہن دتا میں۔ چلو کوئی گل نہیں، اللہ پاک نوں جو منظور ہے، اللہ پاک دی رحمت ہو رہی۔ لو جی بادشاہو، ایہہ ساڈی اج دی چھوٹی جیہی ویڈیو، امید کرنا تہانوں پسند آئی ہوئے گی۔ پسند آئی ہوئے تے لائک کریو، شیئر کریو، کمنٹ کریو، نالے میرا چینل سبسکرائب ضرور کر دیو۔ نواں چینل ہے میرا بادشاہو، پرانا چینل میرا ہو گیا بند۔ منجیاں نوں کرنا ہاں پیا رنگ تے بارش آ گئی اچانک ای، سارا پروگرام خراب ہو گیا جی۔ رنگ میں کر چھڈیا، اونج بارش آ گئی جے، پتہ نہیں خراب ہوندا کہ صحیح ہوندا، بعد چ ویکھاں گے اگر کھڑیا نہ تے۔ ہجے تک تے صحیح ہے۔ باقی ملاں گے نیکسٹ ویڈیو چ۔ اللہ حافظ۔ بارش بڑی تیز لگی جے۔ رنگ کرن توں بعد کھان لگا روٹی۔ چنے والے چاول نیں، اج 12 ربیع الاول سی تے لوکاں دے گھراں چوں آ رہے نیں، نال آنڈا جی۔